ਕਿ ਮੜੀਆਂ ਚੋਂ ਬੂਟੇ ਵੱਢਣ ਵਾਲਾ ਠੇਕੇਦਾਰ ਹੈ, ਉਸ ਨਾਲ ਮਿਲਾਉਂਦੇ ਆ ਠੇਕੇਦਾਰ ਨਾਲ ਜਿਸ ਨੇ ਮੜੀਆਂ ਦੇ ਵਿੱਚੋਂ ਬੂਟੇ ਵੱਢੇ ਆ। ਕਾਰਨ ਕੀ ਆ, ਠੇਕੇਦਾਰ ਨੇ ਠੇਕਾ ਕਿਸ ਨਾਲ ਮਾਰਿਆ ਔਰ ਕਿੰਨੇ ਪੈਸਿਆਂ ਦੇ ਬੂਟੇ ਖਰੀਦੇ ਆ? ਜੇ ਗੱਲ ਕਰੀਏ ਤਾਂ ਮੜੀਆਂ ਦੇ ਵਿੱਚੋਂ ਬੂਟੇ ਵੱਢਣੇ ਸਭ ਤੋਂ ਵੱਡਾ ਪਾਪ ਮੰਨਿਆ ਜਾਂਦਾ ਹੈ। ਔਰ ਠੇਕੇਦਾਰ ਨੇ ਪਾਪ ਕੀਤਾ ਜਾਂ ਗਲਤੀ ਕੀਤੀ ਹੈ ਜਾਂ ਠੇਕੇਦਾਰ ਨਵਾਂ ਹੋਵੇਗਾ, ਕਾਰਨ ਕੀ ਹੈ? ਗੱਲਬਾਤ ਕਰਦੇ ਆ ਠੇਕੇਦਾਰ ਦੇ ਨਾਲ ਕਿ ਕੀ ਕਾਰਨ, ਤੁਸੀਂ ਕਿਉਂ ਬੂਟੇ ਇੱਥੋਂ ਵੱਢੇ ਆ, ਹੁਣ ਬੂਟਿਆਂ ਦੀ ਜਿਹੜੀ ਕਾਰਵਾਈ ਆ ਕਿੱਥੋਂ ਤੱਕ ਪਹੁੰਚੀ ਆ, ਮਹਿਕਮਾ ਇੱਥੇ ਆਇਆ ਜਾਂ ਨਹੀਂ ਆਇਆ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਅੱਗੇ ਆ ਜਾਵੇ। ਮੇਰਾ ਹੱਥ ਵੇਖ ਬਸ, ਪਿੱਛੇ ਹੋ, ਪਿੱਛੇ ਚੱਲ, ਪਿੱਛੇ ਚੱਲ, ਥੋੜ੍ਹਾ ਪਿੱਛੇ, ਥੋੜ੍ਹਾ ਪਿੱਛੇ ਚੱਲ। ਬਸ। ਹਾਂਜੀ, ਇਹ ਠੇਕੇਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਆਪਣਾ?
ਸੁਰਜੀਤ ਸਿੰਘ।
ਸੁਰਜੀਤ। ਠੇਕੇਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਆਪਣਾ?
ਸੁਰਜੀਤ ਸਿੰਘ।
ਸੁਰਜੀਤ ਸਿੰਘ।
ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੂਟਿਆਂ ਦਾ ਕੰਮ ਕਰਦਿਆਂ?
ਅਸੀਂ ਤੇ ਵਾਢ ਕਰਨੇ ਆ ਜੀ।
ਨਹੀਂ, ਵਾਢ ਦਾ ਕਿੰਨਾ ਚਿਰ ਕੰਮ ਹੋ ਗਿਆ? ਵਾਢ ਤੇ ਬੂਟੇ ਹੀ ਵੱਢਦੇ, ਹੋਰ ਕੀ ਵੱਢਦੇ ਤੁਸੀਂ?
22 ਸਾਲ ਹੋ ਗਏ।
22 ਸਾਲ?
ਹਾਂਜੀ।
ਕਦੀ ਸਰਕਾਰੀ ਜਗ੍ਹਾ ਤੋਂ ਬੂਟੇ ਖਰੀਦੇ?
ਸਰਕਾਰੀ, ਹਾਂਜੀ।
ਖਰੀਦੇ?
ਹਾਂਜੀ।
ਕਿਹੜੇ ਤਰੀਕੇ ਨਾਲ ਤੁਹਾਨੂੰ ਬੂਟੇ ਦਿੱਤੇ ਜਾਂਦੇ ਆ? ਪੰਚਾਇਤਾਂ ਕਿਹੜੇ ਤਰੀਕੇ ਨਾਲ ਦਿੰਦੀਆਂ?
ਉਹਦੀ ਬੋਲੀ ਹੁੰਦੀ ਹੈ ਜੀ, ਮਤਾ ਪੈਂਦਾ ਜੀ।
ਮਤਾ ਪੈਂਦਾ?
ਹਾਂਜੀ।
ਹਰ ਜਗ੍ਹਾ ਮਤਾ ਪਾ ਕੇ ਲੈਂਦੇ ਹੋ?
ਹਾਂਜੀ।
ਤੇ ਇਹਦੀ ਬੋਲੀ ਹੋਈ ਸੀ ਆ ਬੂਟਿਆਂ ਦੀ?
ਨਹੀਂ, ਇਹਦੀ ਬੋਲੀ ਨਹੀਂ ਹੋਈ।
ਤੁਸੀਂ ਕਿੱਦਾਂ ਖਰੀਦ ਲਏ?
ਸਾਨੂੰ ਉਹਨਾਂ ਪੰਚਾਇਤ ਨੇ ਕਿਹਾ ਵੀ ਅਸੀਂ ਮਾਲ ਵੇਚਣਾ, ਤੇ ਸਾਨੂੰ ਨਹੀਂ ਪਤਾ ਵੀ ਉਹਨਾਂ ਮਤਾ ਪਾਇਆ।
ਤੁਸੀਂ ਉਹਨਾਂ ਦੇ ਕੋਲੋਂ, ਪੰਚਾਇਤ ਦੇ ਕੋਲੋਂ ਕੁਝ ਲਿਖਿਆ ਪੜ੍ਹਿਆ ਕੁਝ ਨਹੀਂ ਮੰਗਿਆ?
ਨਹੀਂ, ਕੁਝ ਨਹੀਂ ਮੰਗਿਆ ਸੀ।
ਪਹਿਲਾਂ ਬੋਲੀਆਂ ਤੁਹਾਡੇ ਸਾਹਮਣੇ ਹੁੰਦੀਆਂ ਸੀ ਕਿ ਪਹਿਲਾਂ ਬੋਲੀ ਜਿਹੜੀ ਉਹ ਪਹਿਲਾਂ ਹੋ ਗਈ ਹੁੰਦੀ ਸੀ?
ਪਹਿਲਾਂ ਹੁੰਦੀ ਸੀ, ਸਾਹਮਣੇ ਹੁੰਦੀ ਬੋਲੀ।
ਤੁਹਾਡੇ ਸਾਹਮਣੇ ਹੁੰਦੀ ਸੀ?
ਹਾਂਜੀ।
ਤੇ ਹੁਣ ਬੋਲੀ ਜਿਹੜੀ ਆ ਉਹ ਤੁਹਾਡੇ ਤੋਂ ਬਿਨਾਂ ਹੋ ਗਈ, ਤੁਹਾਡੀ ਤੇ ਸਰਪੰਚ ਦੀ ਤੇ ਨਹੀਂ ਹੋ ਗਈ, ਦੋਵਾਂ ਦੀ ਬੋਲੀ ਤੇ ਨਹੀਂ ਹੋ ਗਈ?
ਨਹੀਂ, ਨਹੀਂ, ਨਹੀਂ।
ਹਾਂ।
ਬੰਦੇ ਪੰਚਾਇਤ ਦੇ ਆਏ ਮੋਹਤਬਰ, ਕਹਿੰਦੇ ਵੀ ਅਸੀਂ 5-6 ਦਿਨ ਪਹਿਲਾਂ ਸਾਨੂੰ ਅਸੀਂ ਕੰਮ ਤੋਂ ਆਦੇ।
ਫਿਰ ਤੇਰੀ ਤੇ ਉਹ ਮੋਹਤਬਰਾਂ ਦੀ ਬੋਲੀ ਹੋਈ, ਪਿੰਡ ਦੇ ਬੰਦੇ ਐ ਸੀ ਬੋਲੀ 'ਚ?
ਨਹੀਂ।
ਕੋਈ ਨਹੀਂ ਸੀ ਪਿੰਡ ਦਾ ਹੋਰ?
ਮੌਜੂਦਾ ਸਰਪੰਚ ਸੀ ਤੇ ਹੋਰ ਤਿੰਨ ਚਾਰ ਬੰਦੇ ਸੀ, ਜਿਹਦੇ ਸਾਹਮਣੇ ਉਹਨਾਂ ਸਾਡੇ ਕੋਲ 60,000 ਮੰਗਿਆ, ਅਸੀਂ 55,000 ਸਾਡੀ ਗੱਲਬਾਤ ਹੋ ਗਈ।
ਨਹੀਂ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਮੜੀਆਂ ਦੇ ਬੂਟੇ ਪਾਪ ਹੈ ਇੱਕ, ਲੋਕ ਛਾਂ ਵਾਸਤੇ ਬੂਟਾ ਲਾਉਂਦੇ ਆ।
ਅਸੀਂ ਵੀ ਇਹ ਗੱਲ, ਮੇਰੀ ਗੱਲ ਸੁਣੋ, ਅਸੀਂ ਵੀ ਸਾਨੂੰ ਵੀ ਕੀ ਪਤਾ ਵੀ ਉਹਨਾਂ ਕਹਿੰਦੇ ਵੀ ਮਤਾ ਸ਼ਹਿਰ ਪਾਸ ਦਾ।
ਨਹੀਂ, ਪਹਿਲਾਂ ਬੋਲੀਆਂ ਤੁਹਾਡੇ ਸਾਹਮਣੇ ਤੁਸੀਂ ਕਹਿੰਦੇ ਹੁੰਦੀਆਂ। ਹਾਂਜੀ। ਇਹ ਬੋਲੀ ਤੁਹਾਡੇ ਸਾਹਮਣੇ ਜਿੱਦਾਂ ਦੀ ਕੀਤੀ, ਤੁਸੀਂ ਲਿਖਤ ਪੜਤ ਲਈ ਸੀ?
ਨਹੀਂ, ਕੋਈ ਨਹੀਂ ਲਈ।
ਤੇ ਫਿਰ ਲਿਖਤ ਪੜਤ ਤੋਂ ਬਿਨਾਂ ਬੋਲੀ ਨੂੰ ਕੀ ਸਮਝਦੇ ਹੋ? ਮੂੰਹ ਨਾਲ ਬੋਲ ਦਿੱਤਾ ਹੋਣਾ, ਉਹਨੂੰ ਬੋਲੀ ਸਮਝਦੇ ਹੋ? ਉਹਨਾਂ ਤੁਹਾਨੂੰ ਮੂੰਹ ਨਾਲ ਕਹਿ ਦਿੱਤਾ ਵੱਢ ਲਓ ਤੇ ਤੁਸੀਂ ਬੋਲੀ ਸਮਝ ਗਏ।
ਉਹਨਾਂ ਸਾਨੂੰ ਸਭ ਨੇ ਕਿਹਾ ਵੀ ਅਸੀਂ ਮਾਲ ਵੇਚਣਾ।
ਪੈਸੇ ਕਿੰਨੇ ਦਿੱਤੇ ਸੀ?
ਅਸੀਂ 55,000 ਦੇ ਸੌਦਾ ਹੋਇਆ ਸੀ।
ਤੇ ਫਿਰ ਪੈਸੇ ਉਹ 55,000 ਰੁਪਏ ਦਾ ਮਾਲ ਲੈ ਕੇ ਵੇਚ ਗਏ?
ਨਹੀਂ।
ਹਾਂ, ਕਿੱਥੇ ਗਿਆ ਮਾਲ ਉਹ?
ਉਹ ਸਾਡੇ ਕੋਲ ਪਰਚੀ ਹੈਗੀ ਹੈ ਜੀ, 20 ਕੁਇੰਟਲ ਮਾਲ ਲਿੱਤੇ ਦਾ ਸੀ।
ਪਰਚੀ ਕਿਹਨੂੰ ਦੇਤੀ, ਲਈ ਕਿੱਥੋਂ, ਵੇਚਿਆ ਮਾਲ?
ਮੰਡੀ ਵੇਚਿਆ ਜੀ।
ਅੱਛਾ, ਮੰਡੀ ਵੇਚ ਦਿੱਤਾ।
ਹਾਂਜੀ, ਹਾਂਜੀ।
ਤੇ ਉਹ ਬੋਲੀ ਜਿਹੜੀ ਜਦੋਂ ਹੋਈ ਆ ਜਾਂ ਮੰਡੀ ਵਿੱਚ ਉਹਦਾ ਰੇਟ ਲੱਗਾ, ਤੇ ਉਹ ਪੈਸੇ ਤੁਹਾਡੇ ਕੋਲ ਫਿਰ?
ਹਾਂਜੀ, ਉਹ ਪੈਸੇ ਸਾਡੇ ਕੋਲ ਜਿਹੜੇ ਮਾਲ ਅਸੀਂ।
ਤੇ ਤੁਸੀਂ ਹੁਣ ਗਾਂਹ ਵਾਸਤੇ ਤੁਹਾਨੂੰ ਪਤਾ ਹੈ ਕਿ ਇਹ ਸਰਕਾਰੀ ਜਗ੍ਹਾ ਵਾ, ਉਧਰੋਂ ਪਿੰਡ ਦੀਆਂ ਮੜੀਆਂ ਨੇ, ਇਹਦੇ ਤਹਿਤ ਤੁਹਾਡੇ ਉੱਤੇ ਕਾਰਵਾਈਆਂ ਵੀ ਹੋਣੀਆਂ ਵਾ, ਹੋ ਸਕਦਾ ਪਰਚਾ।